ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਰੁੱਖ ਹਨ ਤਾਂ ਮਨੁੱਖ ਹਨ। ਵੱਧ ਤੋਂ ਵੱਧ ਦਰਖਤ ਲਾਓ, ਇਹ ਸਾਡਾ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਹੈ। ਹੁਣ ਗੱਲ ਕੀ ਹੋਈ ਸੀ, ਦਿਖਾ ਦੇ ਜਸ਼। ਕੱਲ੍ਹ ਨਾ ਇਸ ਪਾਸੇ ਇਹ ਗਰਾਊਂਡ 'ਚ ਇੱਥੇ ਆਪਾਂ ਪੱਕੇ ਹੁੰਨੇ ਆ, ਇਸ ਪਾਸੇ ਤਿੰਨ ਚਾਰ ਡੇਕਾਂ ਸੀ, ਹੋਰ ਦਰਖਤ ਸੀਗੇ। ਸੋ ਸਾਡਾ ਮੁੰਡਾ ਇੱਥੋਂ ਨੇੜੇ ਹੀ ਸੀ, ਉਹਨੇ ਆਹ ਦਿਖਾ, ਕਬੱਡੀ ਦੀ ਗਰਾਊਂਡ ਬਣਾਉਣ ਵਾਸਤੇ ਉਹ ਟਰੈਕਟਰ ਲਿਆਇਆ ਤੇ ਉਹ ਤੋਂ ਕਈ ਜਿਹੜੇ ਰੁੱਖ ਪੱਟੇ ਗਏ। ਫਿਰ ਇਹ ਮੁੰਡਿਆਂ ਨੇ ਮੈਨੂੰ ਦੱਸਿਆ ਵੀ ਗਰਾਊਂਡ 'ਚ ਵੀ ਨਹੀਂ ਬਾਈ, ਇਹ ਵੀ ਗਰਾਊਂਡ ਨੂੰ ਪਿਆਰ ਕਰਨ ਵਾਲਾ ਮੁੰਡਾ ਹੈ। ਤੇ ਇਹਨੇ ਫਿਰ ਫੋਨ ਜਦੋਂ ਮੈਂ ਕੀਤਾ ਤਾਂ ਇਸ ਬੰਦੇ ਨੇ ਆਪਦਾ ਅਹਿਸਾਸ ਵੀ ਕੀਤਾ ਤੇ ਖਾਸ ਗੱਲ ਇਹ ਕਹਿੰਦਾ, ਬਾਈ ਮੈਂ ਬੂਟੇ ਲਾਉਂਗਾ। ਅੱਜ ਇਹਨੇ 50 ਤੋਂ 60 ਜਿਹੜੇ ਰੁੱਖ ਉਹ ਸਾਰੀ ਗਰਾਊਂਡ ਦੇ ਵਿੱਚ ਲਾਏ ਆ। ਆ ਜਸ਼ ਤੁਹਾਨੂੰ ਸਾਰਾ ਕੱਲਾ ਕੱਲਾ ਦਿਖਾਉਂਦਾ, ਰੋਜ਼ ਖੇਡਣ ਵਾਲੇ ਮੁੰਡੇ ਆ, ਇੱਧਰ ਦਿਖਾ ਦਿਓ। ਸੋ ਭਾਈ ਖਾਲਸਾ ਸਕੂਲ ਵਾਲੀ ਗਰਾਊਂਡ ਦੇ ਵਿੱਚ ਅਸੀਂ ਮਿੰਨਤਾਂ ਕਰ ਕਰ ਮਸਾਂ ਬਾਲਟੀਆਂ ਨਾਲ ਪਾਣੀ ਪਾ ਪਾ ਜਿੰਨੇ ਰੁੱਖ ਨੇ ਇਹ ਵੱਡੇ ਕੀਤੇ ਨੇ, ਪਾਲੇ ਨੇ। ਸੋ ਜੇ ਆ ਕੇ ਕੋਈ ਇਹਨੂੰ ਰੁੱਖ ਨੂੰ ਪੱਟਦਾ ਜਾਂ ਭਾਈ ਇਹਨੂੰ ਸਫਾਈ ਦੇ ਨਾਂ ਤੇ ਇਹਨੂੰ ਕਰਦਾ ਤਾਂ ਭਾਈ ਸਾਨੂੰ ਤਾਂ ਲੱਗਦਾ ਦੁੱਖ। ਫਿਰ ਉਸ ਤੋਂ ਬਾਅਦ ਅਸੀਂ ਇਹ ਕਾਨੂੰਨੀ ਕਾਰਵਾਈ ਦੀ ਅੱਜ ਗੱਲ ਕੀਤੀ ਤਾਂ ਚਲੋ ਇਹ ਮੁੰਡਾ ਆਪਦਾ ਨਿਕਲਿਆ, ਇਹਨੇ ਭਰਾ ਨੇ ਕਹਿੰਦਾ ਵੀ ਯਾਰ ਬਾਈ ਮੈਂ ਜੇ ਮੇਰੇ ਤੋਂ ਗਲਤੀ ਹੋਈ ਆ ਤਾਂ ਮੈਂ ਉਹਦੀ ਭਰਪਾਈ ਕਰੂੰਗਾ। ਆ ਹੁਣ ਮੁੰਡੇ ਕਿੰਨੇ ਸੋਹਣੇ ਖੇਡਦੇ ਲੱਗਣੇ ਗਰਾਊਂਡਾਂ 'ਚ, ਤਾਂ ਪਹਿਲਾਂ ਹੀ ਨੌਜਵਾਨ ਨਹੀਂ ਬਚਿਆ ਤੇ ਅਸੀਂ ਆ ਗਲਤੀਆਂ ਕਰਕੇ ਇਹ ਚੀਜ਼ਾਂ ਕਰਦੇ ਆ। ਪੂਰੀ ਗਰਾਊਂਡ ਦੀ ਸਫਾਈ ਕੀਤੀ ਆ। ਇੱਧਰ ਇਸ ਮੁੰਡੇ ਨੇ ਫਿਰ ਆ ਜਾ ਉਰੇ, ਮੈਂ ਪਹਿਲਾਂ ਇਹਨੂੰ ਮਿਲਾ ਹੀ ਦੇਵਾਂ। ਇਹ ਸਾਡਾ ਗੁਰਸਿੱਖ ਹੈ, ਇੱਧਰ ਕਰ ਜਸ਼, ਹਨਾ। ਤੇ ਇਹ ਮੈਨੂੰ ਕਹਿੰਦਾ ਵੀ ਬਾਈ ਯਾਰ ਵੀ ਮੈਂ ਤਾਂ ਟਰੈਕਟਰ ਇਹਦਾ ਵਿਚਾਰਾ ਜਿਹੜੇ ਮੁੰਡੇ ਖੇਡਦੇ ਨੇ ਉਹਨਾਂ ਦੇ ਭਲੇ ਵਾਸਤੇ ਲਿਆਇਆ। ਤੇ ਜਿਹਨੇ ਵੀ, ਮੈਂ ਪਹਿਲਾਂ ਵੀ ਸਾਰੇ ਗਰਾਊਂਡ 'ਚ ਕਹਿਤਾ, ਜਿਹੜੇ ਬੰਦੇ ਨੇ ਇੱਕ ਰੁੱਖ ਵੀ ਪੱਟਿਆ ਜਾਂ ਨੁਕਸਾਨ ਕੀਤਾ, ਉਹ ਫਿਰ ਭਾਈ ਆਪਦਾ ਜ਼ਿੰਮੇਵਾਰ ਆਪ ਹੋਊਗਾ। ਪਿੰਕੂ, ਆ ਬੋਰਡ ਲਿਆਈਂ ਉਰੇ, ਮੈਂ ਗਰਾਊਂਡ ਦੇ ਵਿੱਚ ਬੋਰਡ ਵੀ ਲਾ ਚੱਲਿਆ ਇਹ ਲਿਆ ਕੇ। ਤੇ ਆ ਹੈਪੀ ਵਰਗੇ ਰੋਜ਼ ਇਹ ਮੁੰਡੇ ਰੋਜ਼ ਖੇਡਣ ਵਾਲੇ ਨੇ ਸਾਡੇ ਜਿੰਨੇ ਨੇ ਇਹ ਮੁੰਡੇ। ਆ ਲਿਆ ਕੇ ਅੱਜ ਗਰਾਊਂਡ 'ਚ ਵੀ ਲਾਤਾ, ਇਹ ਜ਼ੂਮ ਕਰਕੇ ਦਿਖਾ ਦੇ ਨੇੜੇ ਕਰਕੇ। ਤੇ ਇਸ ਹਨਾ, ਚਲੋ ਇਹ ਸਾਡਾ ਵੀਰ ਹੈ, ਵੱਡਾ ਹੈ, ਛੋਟਾ ਹੈ, ਚਲੋ ਗੱਲ ਬਾਅਦ ਦੀ ਹੈ। ਤੇ ਸਕੂਲ ਪ੍ਰਬੰਧਕ ਪ੍ਰਿੰਸੀਪਲ ਸਾਹਿਬ ਨੇ ਵੀ ਕਹਿੰਦੇ ਵੀ ਜਿਵੇਂ ਤੁਹਾਨੂੰ ਸਹੀ ਲੱਗਦਾ ਸੁੱਖ, ਤਾਂ ਇਹਨੇ ਫਿਰ ਅੱਜ ਬੂਟਿਆਂ ਦੀ ਭਰਪਾਈ 60 ਬੂਟੇ ਲਾਏ ਨੇ। ਤੇ ਇਹ ਇਕੱਲਾ ਐ ਨਹੀਂ ਵੀ ਬੂਟੇ ਲਾਤੇ, ਕਿਉਂ ਵੀ ਕਹਿੰਦੇ ਆਪਾਂ ਪਾਲਣੇ ਵੀ ਨੇ। ਮੈਂ ਤੇਰੇ ਨਾਲ ਆ, ਹਨਾ?
ਬਿਲਕੁਲ ਜੀ, ਸੇਵਾ ਕਰਾਂਗੇ ਆਪਾਂ, ਪਾਣੀ ਪਾਇਆ ਕਰਾਂਗੇ ਇਹਨਾਂ ਨੂੰ, ਇਹਨਾਂ ਦਾ ਖਿਆਲ ਰੱਖਾਂਗੇ, ਇਹਨਾਂ ਨੂੰ ਛਾਂਗ ਕੇ ਵੱਡੇ ਵੀ ਕਰਾਂਗੇ, ਸਾਰਾ ਕੁਝ ਕਰਾਂਗੇ ਜੀ। ਘਾਹ ਫੂਸ ਤੋਂ ਵੀ ਖਿਆਲ ਰੱਖਾਂਗੇ ਆਪਾਂ ਇਹਨਾਂ ਦਾ। ਹਾਂਜੀ, ਹਾਂਜੀ।
ਸਾਰੇ ਗਰਾਊਂਡ ਵਾਲੇ ਮੁੰਡੇ ਨਾਲ ਆ ਜਿੰਨੇ ਵੀ ਇੱਥੇ ਖੇਡਦੇ ਆ। ਤੇ ਬਾਈ ਬਣ ਕੇ ਆਪਾਂ ਨਾ ਹੁਣ ਮੈਂ ਤੁਹਾਨੂੰ ਇੱਕ ਲਾਸਟ ਦੇ ਵਿੱਚ ਗੱਲ ਹੋਰ ਕਹਿ ਦਾਂ। ਪੰਜਾਬ ਸਰਕਾਰ ਨੇ ਮਸਾਂ ਹੀ, ਹਨਾ, ਗ੍ਰੀਨ ਮਿਸ਼ਨ ਪੰਜਾਬ ਵਾਲੇ ਲੱਗੇ ਹੋਏ ਸੀ, ਹੋਰ ਪੰਜਾਬ ਦੇ ਕਿੰਨੇ ਸੁਹਿਰਦ ਬੰਦੇ ਲੱਗੇ ਹੋਏ ਸੀ, ਮਸਾਂ ਹੀ ਇਹ ਹੁਣ ਹੋਇਆ ਵੀ ਤੁਸੀਂ ਮਨਜ਼ੂਰੀ ਤੋਂ ਬਿਨਾਂ ਆਪਦੇ ਘਰੋਂ ਵੀ ਰੁੱਖ ਨਹੀਂ ਪੱਟ ਸਕਦੇ। ਰੁੱਖ ਪੱਟਣਾ ਗੈਰ ਕਾਨੂੰਨੀ ਹੈ। ਰੁੱਖਾਂ ਦੇ ਵਿੱਚ ਜਾਨ ਹੈ, ਜਿਵੇਂ ਆਪਣੇ 'ਚ ਜਾਨ ਹੈ ਨਾ, ਇਹ ਸਾਹ ਲੈਂਦੇ ਨੇ, ਇਹਨਾਂ ਦੇ ਵਿੱਚ ਜਿੰਦ ਜਾਨ ਹੈ, ਜਿਉਂਦੀ ਇਹ ਸੰਜੀਵ ਚੀਜ਼ਾਂ ਨੇ। ਸੋ ਇਸ ਲਈ ਭਾਈ ਕਿਤੇ ਵੀ ਪੂਰੇ ਪੰਜਾਬ ਦੇ ਵਿੱਚ ਕੋਈ ਦਰਖਤ ਪੱਟਦਾ ਹੈ, ਨੁਕਸਾਨ ਪਹੁੰਚਾਉਂਦਾ ਹੈ, ਤਾਂ ਡਟ ਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ, ਪਰਚੇ ਕਰਵਾਓ। ਜੇ ਕੋਈ ਪੰਚ ਸਰਪੰਚ ਕੋਈ ਉਹਦਾ ਸਾਥ ਦਿੰਦਾ ਹੈ, ਤਾਂ ਭਾਈ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਹੋ। ਇਸ ਲਈ ਪੂਰੇ ਪੰਜਾਬ ਦੇ ਵਿੱਚ ਆਪਾਂ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕਰੀਏ ਜਿੱਥੇ ਸਾਡੀ ਲੋੜ ਹੈ। ਅਸੀਂ ਡਟ ਕੇ ਇਹਨਾਂ ਦਰਖਤ ਪੱਟਣ ਵਾਲਿਆਂ ਦੇ ਵਿਰੁੱਧ ਡਟ ਕੇ ਬਿਆਨ ਦੇਵਾਂਗੇ। ਪੰਜਾਬ ਦੇ ਵਿੱਚ ਕੋਈ ਵੀ ਰੁੱਖ ਅਜਿਹਾ ਜਿਹੜਾ ਪੱਟਿਆ ਨਹੀਂ ਜਾਊਗਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੋਵੇ।